ਜਿੱਦਣ ਗੁਰਦੁਆਰਿਆਂ ਦੇ ਵਿੱਚ ਸਿੱਖ ਸਟੂਡੈਂਟ ਬਣ ਕੇ ਆਏਗਾ ਨਾ, ਇੱਥੋਂ ਮੈਂ ਕੁਝ ਸਿੱਖਣਾ ਵਾ, ਤੇ ਇੱਥੇ ਆ ਦੋ ਢਾਈ ਫੁੱਟ ਉੱਪਰ ਸਟੇਜ ਤੇ ਬਹਿਣ ਵਾਲਾ ਸਟੱਡੀ ਕਰਕੇ ਜ਼ਰੂਰ ਆਏਗਾ ਵੀ ਜਿੰਨਾ ਚ ਮੈਂ ਜਾ ਕੇ ਬੋਲਣਾ ਉਹਨਾਂ ਨੂੰ ਗੁਰਮਤਿ ਦਾ ਕੁਝ ਪਤਾ, ਐਵੇਂ ਨਹੀਂ ਵੀ ਮੈਂ ਅੱਖਾਂ ਮੀਟ ਕੇ ਜੋ ਮਰਜ਼ੀ ਸੁਣਾ ਦਿਆਂਗਾ। ਅੱਜ ਸਾਨੂੰ ਜਿਹਨੂੰ ਜਿਸ ਬੰਦੇ ਨੂੰ ਜਿਹੜੀ ਗੱਲ ਦੀ ਸਮਝ ਆਉਂਦੀ ਉਹੀ ਗੱਲ ਸੁਣਾ ਕੇ ਚਲਾ ਜਾਂਦਾ। ਬਸ ਸਾਡਾ ਅਸੀਂ ਜਕਾਰਾ ਛੱਡ ਕੇ ਤੇ ਘਰ ਨੂੰ ਤੁਰ ਜਾਂਦੇ ਹਾਂ। ਕਈ ਵਾਰੀ ਗੁਰਮਤਿ ਦੀ ਉਹ ਗੱਲ ਹੁੰਦੀ ਨਹੀਂ। ਇਸ ਕਰਕੇ ਹਰ ਸਟੇਜ ਤੇ ਇੱਕ ਬੇਨਤੀ ਕਰੀਦੀ ਆ, ਆਪਣੇ ਘਰਾਂ 'ਚ ਗੁਰਬਾਣੀ ਪੜ੍ਹਨ ਦੀ ਖੁਦ ਆਦਤ ਪਾਓ, ਖੁਦ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਪੜ੍ਹੋ। ਅੱਜ ਬੰਦਿਆਂ ਦੀ ਸਿੱਖੀ ਪ੍ਰਚਾਰੀ ਜਾ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀ ਸਿੱਖੀ ਨਹੀਂ ਪ੍ਰਚਾਰੀ ਜਾ ਰਹੀ। ਸਿੱਖੀ ਦਾ ਮਤਲਬ ਹੈ ਜੋ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਉਸ ਗੱਲ ਤੇ ਮੋਹਰ ਲਾਉਂਦਾ ਹੈ। ਜੇ ਉਸ ਗੱਲ ਨਾਲ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਸਹਿਮਤ ਨਹੀਂ, ਉਹ ਗੱਲ ਕੱਚੀ ਹੋ ਸਕਦੀ ਹੈ, ਉਹ ਗੁਰਮਤਿ ਨਹੀਂ ਹੋ ਸਕਦੀ। ਤੁਸੀਂ ਕੋਈ ਵੀ ਚੀਜ਼ ਪੜ੍ਹਨੀ ਹੈ, ਤੁਹਾਨੂੰ ਹਰ ਗੱਲ ਦਾ ਜਵਾਬ ਗੁਰੂ ਗ੍ਰੰਥ। ਮੈਂ ਤਾਂ ਕਈ ਵਾਰੀ ਹੈਰਾਨ ਹੋ ਜਾਂਦਾ, ਪਾਤਸ਼ਾਹ ਨੇ ਕੋਈ ਪੱਖ ਛੱਡਿਆ ਹੀ ਨਹੀਂ ਗੁਰੂ ਗ੍ਰੰਥ ਸਾਹਿਬ 'ਚ, ਕੋਈ ਇੱਕ ਐਸਾ ਪੱਖ ਨਹੀਂ ਛੱਡਿਆ ਮਹਾਰਾਜ ਨੇ। ਸਾਡੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਲਈ ਕੋਈ ਪੱਖ ਛੱਡਿਆ ਹੀ ਨਹੀਂ ਮਹਾਰਾਜ ਨੇ। ਹਰ ਪੱਖੋਂ ਸਾਹਿਬ ਨੇ ਸਾਨੂੰ ਮੁਕੰਮਲ ਗਿਆਨ ਦਿੱਤਾ ਹੋਇਆ। ਪਰ ਮੈਂ ਕਦੀ ਸੋਚਦੇ ਅਸੀਂ ਕਿੰਨੇ ਗਰੀਬ ਲੋਕ ਹਾਂ, ਅਸੀਂ ਸਾਡੀ ਹਾਲਤ ਉਸ ਇਨਸਾਨ ਵਰਗੀ ਜਿਹੜਾ ਕਿਸੇ ਖਜ਼ਾਨੇ ਦੇ ਉੱਪਰ ਬੈਠਾ ਸੀ ਤੇ ਭੀਖ ਦੂਜਿਆਂ ਕੋਲੋਂ ਮੰਗ ਰਿਹਾ ਸੀ, ਤੇ ਰਾਹ ਜਾਂਦਾ ਰਾਹੀ ਆਂਦਾ, ਉਹ ਤੈਨੂੰ ਪਤਾ ਜਿੱਥੇ ਤੂੰ ਬੈਠਾ ਨਾ, ਇਹਦੇ ਦੋ ਚਾਰ ਫੁੱਟ ਥੱਲੇ ਖਜ਼ਾਨਾ ਨੱਪਿਆ ਕਿਸੇ ਨੇ, ਤੈਨੂੰ ਕਿਸੇ ਕੋਲੋਂ ਕਟੋਰਾ ਫੜ ਕੇ ਭੀਖ ਮੰਗਣ ਦੀ ਲੋੜ ਨਹੀਂ। ਤੇ ਅੱਜ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਹੁੰਦਿਆਂ ਦੂਜਿਆਂ ਦੇ ਅੱਗੇ ਜਾ ਕੇ ਝੋਲੀਆਂ ਅੱਡਦਾ ਪਿਆ। ਐਡਾ ਵੱਡਾ ਖਜ਼ਾਨਾ ਤੇਰੇ ਕੋਲ ਹੋਵੇ, ਪਿਓ ਦਾਦੇ ਕਾ, ਹੁਣ ਮੈਂ ਤੁਕ ਬੋਲੀ ਪੂਰੀ ਕਰੋ ਗੁਰੂ ਕੇ ਪਿਆਰਿਓ, ਪਿਓ ਦਾਦੇ ਕਾ ਖੋਲ ਡਿਠਾ ਤਾਂ ਮੇਰਾ ਮਨ।